ਤੁਸੀਂ ਦੇਖ ਰਹੇ ਹੋ 24 Punjab News ਚੈਨਲ, ਤੁਹਾਡਾ ਆਪਣਾ ਚੈਨਲ। ਡੇਰਾ ਸੱਚਾ ਸੌਦਾ ਮਾਨਵਤ ਭਲਾਈ ਕੇਂਦਰਾਂ ਦੇ ਵਿੱਚ ਜਿੱਥੇ ਸਮੇਂ-ਸਮੇਂ ਤੇ ਮਾਨਵਤ ਭਲਾਈ ਦੇ ਕੰਮ ਕੀਤੇ ਜਾਂਦੇ ਹਨ, ਚਾਹੇ ਕਿਸੇ ਵੀ ਤਰ੍ਹਾਂ ਦੇ ਮਾਨਵਤ ਭਲਾਈ ਦੇ ਕੰਮ ਹੋਣ, ਜਿੱਥੇ ਕਿ ਡੇਰਾ ਪ੍ਰੇਮੀਆਂ ਵੱਲੋਂ ਸਮੇਂ-ਸਮੇਂ ਤੇ ਇਨਸਾਨੀਅਤ ਦੀ ਮਦਦ ਕਰਨ ਦੇ ਲਈ ਹਰ ਕਦਮ ਅੱਗੇ ਚੱਲਦੇ ਨਜ਼ਰ ਆਉਂਦੇ ਨੇ। ਇਹ ਜੋ ਭਵਾਨੀਗੜ੍ਹ ਦੇ ਵਿੱਚ ਦੇਖਣ ਨੂੰ ਉਪਰਾਲਾ ਮਿਲਿਆ, ਜਿੱਥੇ ਇੱਕ ਲੋੜਵੰਦ ਪਰਿਵਾਰ ਦੀ ਲੜਕੀ ਦੇ ਸ਼ਾਦੀ ਦੇ ਲਈ ਉਹਨਾਂ ਦੇ ਪਰਿਵਾਰ ਨੂੰ ਲੋੜਵੰਦ ਸਮਾਨ ਦਿੱਤਾ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਬੈੱਡ, ਅਲਮਾਰੀ ਅਤੇ ਹੋਰ ਜ਼ਰੂਰਤ ਦੇ ਲੋੜ ਦਾ ਸਮਾਨ ਡੇਰਾ ਪ੍ਰੇਮੀਆਂ ਵੱਲੋਂ ਆਪਣੀ ਨੇਕ ਕਮਾਈ ਦੇ ਹਿੱਸੇ ਵਿੱਚੋਂ ਦਿੰਦੇ ਹੋਏ ਦਿੱਤਾ ਗਿਆ। ਇਸ ਮੌਕੇ ਤੇ ਮੁੱਖ ਮਹਿਮਾਨ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰ ਕੁਮਾਰ ਔਜਲਾ ਹਾਕੀ ਜੀ ਪਹੁੰਚੇ ਹੋਏ ਸਨ, ਜਿੱਥੇ ਕਿ ਇਸ ਵਿੱਚ ਮੁੱਖ ਰਾਮਕਰਨ ਜੀ ਅਤੇ ਇਸ ਮੌਕੇ ਤੇ ਪ੍ਰੇਮ ਜੀ ਅਤੇ ਹੋਰ ਉਹਨਾਂ ਦੇ ਨਾਲ ਦਰਸ਼ਨ ਜੀ ਤੇ ਹੋਰ ਮੀਨਾ ਮਹੰਤ ਜੀ ਵੀ ਇਸ ਮੌਕੇ ਤੇ ਪਹੁੰਚੇ ਹੋਏ ਸਨ, ਜਿੱਥੇ ਕਿ ਉਹਨਾਂ ਨੇ ਇਹਨਾਂ ਡੇਰਾ ਪ੍ਰੇਮੀ ਵੱਲੋਂ ਕੀਤੀ ਜਾ ਰਹੀ ਸ਼ਲਾਘਾਯੋਗ ਉਪਰਾਲਾ ਦਾ ਸ਼ਲਾਘਾ ਕੀਤਾ ਅਤੇ ਇਸ ਮੌਕੇ ਤੇ ਪਰਿਵਾਰ ਦੇ ਵਿੱਚ ਜਦੋਂ ਉਹਨਾਂ ਦੀ ਮਦਦ ਕੀਤੀ ਜਾ ਰਹੀ ਸੀ, ਤਸਵੀਰਾਂ ਵਿੱਚ ਦੇਖ ਸਕਦੇ ਹੋ, ਇੱਕ ਹੰਝੂਆਂ ਆਉਂਦੇ ਨਜ਼ਰ ਆਏ, ਕਿਉਂਕਿ ਇੱਕ ਲੋੜਵੰਦ ਪਰਿਵਾਰ ਦੀ ਜਦੋਂ ਮਦਦ ਕੀਤੀ ਜਾਂਦੀ ਹੈ ਤਾਂ ਉਹਨਾਂ ਦੇ ਵਿੱਚ ਇੱਕ ਮਨ ਦੀ ਖੁਸ਼ੀ ਅੱਖਾਂ ਦੇ ਝਲਕਦੀਆਂ ਤਸਵੀਰਾਂ ਵਿੱਚ ਸਾਹਮਣੇ ਨਜ਼ਰ ਆ ਰਹੀ ਹੈ। ਦੇਖੇ ਤੁਸੀਂ ਦੇਖ ਸਕਦੇ ਹੋ, ਜਿੱਥੇ ਉਹਨਾਂ ਦੇ ਨਾਲ ਨਾਲ ਡੇਰਾ ਪ੍ਰੇਮੀਆਂ ਦੇ ਨਾਲ ਸਮੂਹ ਭਾਈਚਾਰਾ ਖੜਾ ਆ ਰਿਹਾ ਨਜ਼ਰ, ਨਗਰ ਕੌਂਸਲ ਦੇ ਪ੍ਰਧਾਨ ਅਤੇ ਹੋਰ ਆਗੂ ਸਾਹਿਬਾਨ ਵੀ ਖੜੇ ਨਜ਼ਰ ਆ ਰਹੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਜਿੱਥੇ ਇੱਕ ਮਾਨਵਤਾ ਤੇ ਭਲਾਈ ਦੇ ਕੰਮਾਂ ਲਈ ਡੇਰਾ ਪ੍ਰੇਮੀਆਂ ਵੱਲੋਂ ਮੋਢੇ ਨਾਲ ਮੋਢਾ ਜੋੜ ਕੇ ਮਦਦ ਕੀਤੀ ਜਾਂਦੀ ਹੈ। ਕਿਸੇ ਵੀ ਕੰਮ ਦੇ ਵਿੱਚ ਗੱਲ ਕਰੀਏ ਤਾਂ ਅੱਜ ਡੇਰਾ ਪ੍ਰੇਮੀਆਂ ਦਾ ਨਾਮ ਸਭ ਤੋਂ ਮੂਹਰੇ ਆਉਂਦਾ ਹੈ, ਕਿਉਂਕਿ ਕਿਸੇ ਵੀ ਤਰ੍ਹਾਂ ਦੀ ਸਾਫ਼ ਸਫਾਈਆਂ ਨੂੰ ਲੈ ਕੇ ਜਾਂ ਮਦਦ ਕਰਨ ਦੇ ਲਈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਪ੍ਰਬੰਧਕ। ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਮੀਨਾ ਮਹੰਤ ਹੈ ਜੀ, ਭਵਾਨੀਗੜ੍ਹ ਤੋਂ। ਇਹ ਜੀ ਅੱਜ ਸਤਸੰਗ ਘਰ ਦੇ ਵਿੱਚ ਆਏ ਸੀਗੇ ਤੇ ਇਹ ਲੋੜਵੰਦ ਪਰਿਵਾਰ ਸੀ, ਇਹਨਾਂ ਦੀ ਬੇਟੀ ਦਾ ਵਿਆਹ ਸੀ, ਗਰੀਬ ਪਰਿਵਾਰ ਹੈ, ਲੋੜਵੰਦ ਸੀ ਇਹ। ਇਹਨਾਂ ਦੀ ਸਹਾਇਤਾ ਕੀਤੀ ਹੈ ਸੱਚੇ ਸੌਦੇ ਸਰਸੇ ਵਾਲਿਆਂ ਨੇ ਤੇ ਵਿੱਚ ਅਸੀਂ ਵੀ ਰਲ ਕੇ ਪ੍ਰੇਮੀਆਂ ਨੇ ਸਾਰਿਆਂ ਨੇ ਇਹਨਾਂ ਦੀ ਸਹਾਇਤਾ ਕੀਤੀ ਹੈ, ਇਹਨਾਂ ਦੀ ਬਾਂਹ ਫੜੀ ਹੈ। ਗਰੀਬ ਬੰਦੇ ਸੀ, ਇਹਨਾਂ ਦੀ ਲੋੜਵੰਦ ਸੀ, ਇਹਨਾਂ ਦੀ ਬੇਟੀ ਦਾ ਵਿਆਹ ਸੀ, ਇਹਨਾਂ ਦੀ ਬੇਟੀ ਦੇ ਵਿਆਹ ਦਾ ਸਮਾਨ ਦਿੱਤਾ ਹੈ।
ਕਿਵੇਂ ਦੇਖਦੇ ਹੋ ਉਪਰਾਲੇ ਨੂੰ? ਵਧੀਆ ਉਪਰਾਲਾ ਕੀਤਾ?
ਹਾਂਜੀ, ਇਹ ਬਹੁਤ ਵਧੀਆ ਉਪਰਾਲਾ ਹੈ ਜੀ। ਕੋਈ ਵੀ ਆਵੇ, ਕੋਈ ਵੀ ਕੋਈ ਉਹ ਕਰੇ, ਕਿਸੇ ਨੂੰ ਵੀ ਕੋਈ ਲੋੜ ਹੁੰਦੀ ਹੈ, ਕੋਈ ਵੀ ਆਉਂਦਾ, ਕੋਈ ਰਾਸ਼ਨ ਵਾਲੇ ਆਉਂਦੇ ਨੇ, ਕੋਈ ਬਿਮਾਰੀ ਵਾਲੇ ਆਉਂਦੇ ਨੇ, ਕੋਈ ਧੀਆਂ ਦੇ ਵਿਆਹ ਸ਼ਾਦੀਆਂ ਵਾਲੇ ਆਉਂਦੇ ਨੇ, ਅਸੀਂ ਹਰੇਕ ਦੀ ਸੁਣਦੇ ਵੀ ਹਾਂ ਔਰ ਗਲ ਨਾਲ ਵੀ ਲਾਉਂਦੇ ਹਾਂ ਔਰ ਹੱਥ ਵੀ ਫੜਦੇ ਹਾਂ ਔਰ ਲੋੜ ਵੀ ਪੂਰੀ ਕਰਦੇ ਹਾਂ ਹਰੇਕ ਦੀ। ਅਰੇ ਸਾਨੂੰ ਸਤਿਗੁਰ ਨੇ ਇਹ ਸਿੱਖਿਆ ਦਿੱਤੀ ਹੋਈ ਹੈ ਕਿ ਕਿਸੇ ਨੂੰ ਕੋਈ ਭੁੱਖਿਆ ਨਹੀਂ ਰਹਿਣ ਦੇਣਾ, ਕਿਸੇ ਨੂੰ ਕੋਈ ਬਿਮਾਰ ਦੀ ਕੋਈ ਮਦਦ ਵਾਸਤੇ ਉਹਦੀ ਵੀ ਮਦਦ ਕਰਨੀ ਹੈ ਔਰ ਗਰੀਬ ਦੀ ਬੇਟੀਆਂ ਦੇ ਕਿਸੇ ਦਾ ਵਿਆਹ ਹੈ, ਕਿਸੇ ਦੀ ਸ਼ਾਦੀ ਹੈ, ਕਿਸੇ ਨੂੰ ਪੜ੍ਹਾਈ ਦਾ ਹੈਗਾ, ਤਾਂ ਹਰੇਕ ਦੇ ਮਾਲਕ ਦਾ ਸਿਰ ਤੇ ਹੱਥ ਰੱਖਣਾ ਹੈ ਔਰ ਪ੍ਰੇਮੀਆਂ ਦੇ ਸਿਰ ਤੇ ਹੱਥ ਤਾਂ ਹੈ ਹੀ ਹੈ ਪਰਮਾਤਮਾ ਦਾ ਔਰ ਪ੍ਰੇਮੀਆਂ ਨੂੰ ਇਹੀ ਸਿੱਖਿਆ ਦਿੱਤੀ ਹੋਈ ਹੈ।
ਕੀ ਨਾਮ ਹੈ ਜੀ?
ਸੁਖਵਿੰਦਰ ਕੌਰ ਜੀ।
ਅੱਜ ਤੁਸੀਂ ਪਰਿਵਾਰ ਡੇਰਾ ਪ੍ਰੇਮੀ ਵੱਲੋਂ ਤੁਹਾਡੀ ਮਦਦ ਕੀਤੀ ਗਈ ਹੈ, ਕੀ ਕਹੋਗੇ ਇਸ ਨੂੰ?
ਅਸੀਂ ਗਰੀਬ ਪਰਿਵਾਰ ਹਾਂ ਜੀ। ਮੁੰਡੇ ਨੂੰ ਮੇਰੇ ਨੂੰ ਹਾਰਟ ਦੀ ਪ੍ਰੋਬਲਮ ਹੋ ਗਈ ਜੀ, ਉਹਦੇ ਕਰਕੇ ਸਿਰ 'ਤੇ ਆਦਮੀ ਹੈ ਨਹੀਂ ਜੀ।
ਤੇ ਜਿਵੇਂ ਮਦਦ ਕੀਤੀ ਹੈ ਡੇਰਾ ਪ੍ਰੇਮੀਆਂ ਦੇ, ਕਿਵੇਂ ਧੰਨਵਾਦ?
ਬਹੁਤ ਬਹੁਤ ਧੰਨਵਾਦ ਹੈ ਜੀ ਇਹਨਾਂ ਦਾ।
ਕੀ ਨਾਮ ਹੈ ਜੀ?
ਮੇਰਾ ਨਾਮ ਨਰਿੰਦਰ ਸਿੰਘ, ਪ੍ਰਧਾਨ ਨਗਰ ਕੌਂਸਲ ਭਵਾਨੀਗੜ੍ਹ।
ਡੇਰਾ ਪ੍ਰੇਮੀਆਂ ਵੱਲੋਂ ਇੱਕ ਪਰਿਵਾਰ ਦੀ ਮਦਦ ਕੀਤੀ ਗਈ ਹੈ ਜੀ, ਕੀ ਕਹੋਗੇ ਇਸ ਬਾਰੇ?
ਜੋ ਇਹ ਡੇਰਾ ਪ੍ਰੇਮੀਆਂ ਵੱਲੋਂ ਅੱਜ ਸਾਡੀ ਸਫਾਈ ਸੇਵਕ ਬੀਬੀ ਸੁਖਵਿੰਦਰ ਕੌਰ ਜੀ ਦੀ ਬੇਟੀ ਦਾ ਵਿਆਹ, ਉਹਦੇ ਵਿਆਹ ਦੇ ਸੰਬੰਧ ਵਿੱਚ ਇਹਨਾਂ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਜੋ ਕਿ ਬਹੁਤ ਸ਼ਲਾਘਾਯੋਗ ਬਣਦਾ ਹੈ। ਇਹਨਾਂ ਵੱਲੋਂ ਫਰਨੀਚਰ ਦੀ ਸੇਵਾ ਕੀਤੀ ਗਈ ਹੈ ਜੀ।
ਕਿਵੇਂ ਦੇਖਦੇ ਹੋ ਡੇਰਾ ਪ੍ਰੇਮੀਆਂ ਵੱਲੋਂ ਸਮੇਂ-ਸਮੇਂ ਤੇ ਜਿਹੜੇ ਪਰਉਪਕਾਰੀ ਕੰਮ ਨੇ ਕੀਤੇ ਜਾਂਦੇ ਨੇ?
ਇਹ ਤਾਂ ਇਹੀ ਗੱਲ ਹੈ ਵੀ ਜੋ ਇਹ ਸੇਵਾ ਕਰਦੇ ਨੇ ਚੰਗੀ ਗੱਲ ਹੈ, ਚੰਗੀ ਸੇਵਾ ਭਾਵਨਾ ਨਾਲ ਹੀ ਸਮਾਜ ਅੱਗੇ ਵੱਧਦਾ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਇਹਨਾਂ ਨੇ ਅੱਜ ਇਹ ਬਹੁਤ ਵੱਡਾ ਉਪਰਾਲਾ ਕੀਤਾ ਹੈ। ਅਤੇ ਇੱਕ ਗਰੀਬ
ਪ੍ਰਧਾਨ ਜੀ, ਅੱਜ ਸਾਰੀ ਸਮੁੱਚੀ ਟੀਮ ਦੇ ਨਾਲ ਪਹੁੰਚੇ ਹੋ ਤੇ ਦਿੱਤਾ ਜਾ ਰਿਹਾ ਸਨਮਾਨ, ਕਿਸ ਤਰ੍ਹਾਂ ਦਾ ਫੀਲ ਹੋ ਰਿਹਾ?
ਬਹੁਤ ਵਧੀਆ ਫੀਲ ਹੋ ਰਿਹਾ ਜੀ। ਇੱਕ ਗਰੀਬ ਪਰਿਵਾਰ ਨੂੰ ਜੋ ਇਹ ਮਦਦ ਮਿਲੀ ਆ, ਉਹਨਾਂ ਦਾ ਵੀ ਹੌਸਲਾ ਵੱਧਦਾ, ਇੱਕ ਚੰਗਾ ਕਾਰਜ ਹੈ ਜੀ ਅਤੇ ਅਸੀਂ ਨਾਲ ਹੀ ਧੰਨਵਾਦ ਕਰਦੇ ਹਾਂ ਇਹਨਾਂ ਸਾਰੇ ਡੇਰਾ ਪ੍ਰੇਮੀਆਂ ਦਾ ਜੀ।
ਅਤੇ ਅੰਕਲ ਰਾਮ।
ਮੇਰਾ ਨਾਮ ਰਾਮਕਰਨ ਸਿੰਘ ਹੈ। ਮੈਂ ਸਟੇਟ ਦਾ ਜ਼ਿੰਮੇਵਾਰ 85 ਮੈਂਬਰ ਆ। ਅਸੀਂ ਇੱਥੇ ਤਿੰਨ 85 ਮੈਂਬਰ ਆ ਅਤੇ ਇਹ ਸਾਡਾ ਬਲਾਕ ਜੋ ਭਵਾਨੀਗੜ੍ਹ ਹੈ, ਇੱਥੇ ਇਹ ਮਾਨਵਤਾ ਭਲਾਈ ਕੇਂਦਰ ਸਾਡਾ ਇਹ ਗੁਰੂ ਜੀ ਨੇ, ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਨੇ ਬਣਾਏ ਨੇ। ਇੱਥੇ ਕੋਈ ਵੀ ਲੋੜਵੰਦ ਆਉਂਦਾ ਹੈ, ਉਹ ਆ ਕੇ ਸਾਨੂੰ ਕਹਿੰਦਾ ਵੀ ਮੈਨੂੰ ਆਹ ਪ੍ਰੋਬਲਮ ਹੈ, ਰਾਸ਼ਨ ਨਹੀਂ ਹੈ ਜਾਂ ਮੇਰੇ ਪਾਸ ਕੱਪੜਾ ਨਹੀਂ ਹੈ ਸਿਆਲ ਦੇ ਵਿੱਚ, ਜਾਂ ਕਿਸ ਤਰ੍ਹਾਂ ਵੀ ਕੋਈ ਲੜਕੀ ਦੀ ਸ਼ਾਦੀ, ਕੋਈ ਬਿਮਾਰ ਦਾ ਇਲਾਜ ਕਰਾਉਣਾ। ਮਕਾਨ ਵੀ ਸਾਡੇ ਦੋ ਮਕਾਨ ਤਾਂ ਹੁਣ ਚੱਲ ਰਹੇ ਆ, ਇੱਕ ਭੱਠੀਵਾਲ ਦੇ ਵਿੱਚ ਚੱਲ ਰਿਹਾ, ਇੱਕ ਬਾਲਦ ਖੁਰਦ, ਉਹ ਤਿਆਰ ਹੋ ਰਹੇ ਨੇ। ਅਤੇ ਅਸੀਂ ਇਹ ਲੋੜਵੰਦਾਂ ਦੀ ਮਦਦ ਵਾਸਤੇ 169 ਮਾਨਵਤਾ ਭਲਾਈ ਦੇ ਜੋ ਕੰਮ ਨੇ, ਉਹ ਸਾਡੇ ਗੁਰੂ ਜੀ ਨੇ ਸਾਨੂੰ ਦਿੱਤੇ ਨੇ। ਤਾਂ ਇਹ ਸਾਧ ਸੰਗਤ ਮਿਲ ਕੇ ਕਰਦੀ ਹੈ। ਸਾਡੇ ਇਸ ਬਲਾਕ ਦੇ ਵਿੱਚ ਘੱਟੋ ਘੱਟ 28-30 ਹਜ਼ਾਰ ਪ੍ਰੇਮੀ ਨੇ। ਤਾਂ 1 ਰੁਪਈਆ ਅਸੀਂ ਰੋਜ਼ ਕੱਢਦੇ ਹਾਂ, ਇੱਕ ਅਸੀਂ ਦੀਵਾ ਲਾਉਂਦੇ ਹਾਂ। ਉਹ 1 ਰੁਪਈਆ ਜਿਹੜਾ ਕੱਢਦੇ ਹਾਂ, ਇੱਕ ਪਰਿਵਾਰ ਦਾ ਇੱਕ ਮੈਂਬਰ, ਉਹ ਮਾਨਵਤਾ ਭਲਾਈ ਦੇ ਲਈ ਕੱਢਦੇ ਹਾਂ। ਸਾਨੂੰ ਕੋਈ ਔਖਾ ਨਹੀਂ ਲੱਗਦਾ, ਕਿਉਂਕਿ 28-30 ਹਜ਼ਾਰ ਰੁਪਈਆ ਇੱਕ ਦਿਨ ਦੇ ਵਿੱਚ ਰੋਜ਼ ਨਿਕਲ ਜਾਂਦਾ ਹੈ। ਜਦੋਂ ਅਸੀਂ ਕੋਈ ਮਦਦ ਕਰਦੇ ਹਾਂ, ਕੋਈ ਲੱਖ ਰੁਪਈਆ, 2 ਲੱਖ ਦੀ, ਤਾਂ ਸਾਨੂੰ ਪਤਾ ਹੀ ਨਹੀਂ ਲੱਗਦਾ ਵੀ ਅਸੀਂ ਉਹ ਮਦਦ ਕਿਵੇਂ ਕਰਤੀ। ਤਾਂ ਇਹ ਗੁਰੂ ਜੀ ਨੇ ਸਾਨੂੰ ਸਿੱਖਿਆ ਦਿੱਤੀ ਸੀ ਵੀ ਬੇਟਾ, 1 ਰੁਪਈਆ ਮਨੁੱਖਤਾ ਦੇ ਭਲੇ ਲਈ ਕੱਢ ਦਿਆ ਕਰੋ, ਇੱਕ ਦੀਵਾ ਲਾਓ ਅਤੇ ਉਸ ਵਾਹਿਗੁਰੂ ਪਰਮਾਤਮਾ ਦੇ ਅੱਗੇ ਉਹਦੇ ਚਰਨਾਂ 'ਚ ਅਰਦਾਸ ਕਰੋ ਕਿ ਇਹ ਜਿਹੜਾ 1 ਰੁਪਈਆ ਕੱਢਿਆ, ਇਹ ਕਿਸੇ ਦਾ ਭਲਾ ਕਰੇ। ਤਾਂ ਉਹ ਕੰਮ ਅਸੀਂ ਇਹ ਕਰ ਰਹੇ ਹਾਂ। ਅੱਜ ਵੀ ਇਹ ਸੁਖਵਿੰਦਰ ਕੌਰ ਭੈਣ ਨੇ, ਇਹ ਸਵੀਪਰ ਨੇ, ਇਹ ਪ੍ਰਧਾਨ ਜੀ ਖੜ੍ਹੇ ਆ ਸਾਡੇ ਹੌਕੀ ਸਾਹਿਬ, ਅਤੇ ਇਹਨਾਂ ਦੇ ਅਦਾਰੇ ਦੇ ਵਿੱਚ ਮਿਊਨਿਸਪੈਲਿਟੀ ਦੇ ਵਿੱਚ ਇਹ ਸੇਵਾ ਕਰ ਰਹੇ ਨੇ। ਤਾਂ ਇਹ ਭੈਣ ਸਾਡੇ ਪਾਸ ਇੱਥੇ ਮਾਨਵਤਾ ਭਲਾਈ ਕੇਂਦਰ 'ਚ ਆਈ ਸੀ। ਇਹਨੇ ਸਾਨੂੰ ਮੰਗ ਕੀਤੀ ਵੀ ਮੈਨੂੰ ਇੱਕ ਬੈੱਡ ਦਿੱਤਾ ਜਾਵੇ, ਇੱਕ ਸੋਫਾ ਦਿੱਤਾ ਜਾਵੇ, ਇੱਕ ਅਲਮਾਰੀ ਦਿੱਤੀ ਜਾਵੇ, ਕੁਝ ਮੈਨੂੰ ਲੜਕੀ ਨੂੰ ਭੇਜਣ ਵਾਸਤੇ ਸੂਟ ਦੇ ਦਿੱਤੇ ਜਾਣ। ਅਸੀਂ ਕਿਹਾ ਭੈਣੇ, ਇੱਕ ਸਾਨੂੰ ਮੇਜ਼ ਦਿੱਤਾ ਜਾਵੇ। ਤਾਂ ਇਹ ਅਸੀਂ ਕਿਹਾ ਵੀ ਹੋਰ ਕੋਈ ਲੋੜ ਆ ਉਹ ਦੱਸ। ਕਹਿੰਦੀ ਬਾਈ ਮੇਰੀ ਇੰਨੀ ਮਦਦ ਕਰ ਦਿਓ। ਤਾਂ ਅਸੀਂ ਇਹ ਫਰੈਸ਼ ਸਮਾਨ, ਵਧੀਆ ਸਮਾਨ ਇਹ ਭੈਣ ਵਾਸਤੇ ਅਸੀਂ ਆਪਣੀ ਭੈਣ, ਆਪਣੀ ਪੁੱਤਰੀ ਬਣਾ ਕੇ ਇਹਦੀ ਬੇਟੀ ਨੂੰ ਦੇ ਰਹੇ ਹਾਂ। ਇਹ ਵਿਧਵਾ ਹੈ ਭੈਣ, ਇਹਦਾ ਬੇਟਾ ਵੀ ਪਿੱਛੇ ਬਿਮਾਰ ਹੋ ਗਿਆ।
ਉਹਦਾ ਹਾਰਟ ਦਾ ਦੋ ਸਟੰਟ ਵੀ ਪਿਆ ਹੈ। ਇਹ ਭੈਣ ਨੇ ਇਜ਼ਹਾਰ ਕੀਤਾ ਵੀ ਕਿ ਬਾਈ ਜੀ, ਮੈਂ ਤੁਹਾਡਾ ਇੱਕ ਸਹਾਰਾ ਮੰਨ ਕੇ ਇੱਥੇ ਪਹੁੰਚੀ ਹਾਂ, ਤਾਂ ਅਸੀਂ ਆਪਦੀ ਇਹਨੂੰ ਭੈਣ ਬਣਾ ਲਿਆ ਤੇ ਇਹਨੂੰ ਇਹ ਸਮਾਨ ਕੋਈ ਆਏ ਨਹੀਂ, ਇਹ ਸਾਨੂੰ ਗੁਰੂ ਜੀ ਦਾ ਹੁਕਮ ਹੈ ਕਿ ਮਿਊਨਿਸਪੈਲਿਟੀ ਦੇ ਪ੍ਰਧਾਨ, ਮਿਊਨਿਸਪੈਲਿਟੀ ਦੇ ਮੈਂਬਰ ਜੇ ਸ਼ਹਿਰ 'ਚ ਦਿੰਦੇ ਹੋ, ਪਿੰਡ ਦਾ ਸਰਪੰਚ, ਉਹਨਾਂ ਦੀ ਰਹਿਨਮਾਈ ਦੇ ਵਿੱਚ ਅਸੀਂ ਸਮਾਨ ਦਿੰਦੇ ਹਾਂ, ਉਹਨਾਂ ਦੇ ਹੱਥੋਂ ਦਵਾਉਂਦੇ ਹਾਂ, ਤਾਂ ਕਿ ਕਿਉਂਕਿ ਸਾਡੇ ਪਤਵੰਤੇ, ਸਾਡੇ ਚੁਣੇ ਹੋਏ ਨੁਮਾਇੰਦੇ ਹੈ, ਵੀ ਇਹਨਾਂ ਦੇ ਹੱਥੋਂ ਤਾਂ ਦਵਾਉਂਦੇ ਹਾਂ ਵੀ ਸਾਡੀ ਇਹਨਾਂ ਦੀ ਪ੍ਰਸ਼ੰਸਾ ਹੋਵੇ, ਇਹਨਾਂ ਨੂੰ ਵੀ ਪਤਾ ਲੱਗੇ ਵੀ ਡੇਰਾ ਸੱਚਾ ਸੌਦਾ ਦੇ ਪ੍ਰੇਮੀ ਸਾਡੇ ਨਾਲ ਮੋਢਾ ਨਾਲ ਮੋਢਾ ਲਾ ਕੇ ਖੜ੍ਹੇ ਹੈ। ਅੱਗੇ ਵਾਸਤੇ ਵੀ ਕੋਈ ਮਿਊਨਿਸਪੈਲਿਟੀ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਕੋਈ ਕੰਮ ਆਉਂਦਾ ਹੈ ਤਾਂ ਅਸੀਂ ਇਹ ਮਿਊਨਿਸਪੈਲਿਟੀ ਦੇ ਮੈਂਬਰ ਸਾਹਿਬਾਨ ਖੜ੍ਹੇ ਹੈ ਅਤੇ ਪ੍ਰਧਾਨ ਸਾਹਿਬ ਖੜ੍ਹੇ ਹੈ, ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਤੁਹਾਡੇ ਨਾਲ ਆ। ਕੋਈ ਵੀ ਮਨੁੱਖਤਾ ਦਾ ਕੰਮ ਹੈ, ਕੋਈ ਵੀ ਮਾਲਕ ਨਾ ਪਾਵੇ, ਕੋਈ ਐਸਾ ਭਿਆਨਕ ਆਪਣੇ ਸ਼ਹਿਰ 'ਤੇ ਆਉਂਦਾ ਹੈ, ਤਾਂ ਡੇਰਾ ਸੱਚਾ ਸੌਦਾ ਇਸ ਸ਼ਹਿਰ ਦੇ ਪ੍ਰਧਾਨ ਜੀ ਨਾਲ, ਮਿਊਨਿਸਪੈਲਿਟੀ ਦੇ ਮੈਂਬਰਾਂ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਅਤੇ ਖੜ੍ਹਦੇ ਰਹਾਂਗੇ।
ਕੀ ਨਾਮ ਹੈ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਕੰਦੋਲਾ ਜੀ।
ਕੰਦੋਲਾ ਜੀ, ਡੇਰਾ ਪ੍ਰੇਮੀ ਵੱਲੋਂ ਇੱਕ ਲੋੜਵੰਦ ਪਰਿਵਾਰ ਦੀ ਮਦਦ ਕੀਤੀ ਹੈ, ਕਿਵੇਂ ਦੇ?
ਬਿਲਕੁਲ ਜੀ, ਬਹੁਤ ਸ਼ਲਾਘਾਯੋਗ ਉਪਰਾਲਾ ਜਿਹੜਾ ਇਹ ਡੇਰਾ ਪ੍ਰੇਮੀਆਂ ਦੀ ਸੰਸਥਾ ਮਾਨਵਤਾ ਦੀ ਭਲਾਈ ਲਈ ਜੋ ਇਹ ਕੰਮ ਕਰਦੀ ਆ। ਬਹੁਤ ਪਹਿਲਾਂ ਵੀ ਇਹ ਚੰਗੇ ਕੰਮ ਕਰਦੇ ਆ, ਜਿਹੜੇ ਲੋੜਵੰਦ ਪਰਿਵਾਰ ਆ ਉਹਨਾਂ ਦੀ ਇਹ ਬਾਂਹ ਫੜਦੇ ਆ ਅਤੇ ਅੱਜ ਵੀ ਇਹਨਾਂ ਨੇ ਇੱਕ ਇਹ ਲੋੜਵੰਦ ਪਰਿਵਾਰ ਦੀ ਜਿਹੜੀ ਲੜਕੀ ਸੀ, ਉਸ ਦਾ ਵਿਆਹ ਸੀ। ਸੋ ਜੋ ਉਸਨੇ ਇਹਨਾਂ ਕੋਲ ਬੇਨਤੀ ਕੀਤੀ ਅਤੇ ਜਿਹੜਾ ਫਰਨੀਚਰ ਦਾ ਜੋ ਸਮਾਨ ਸੀ, ਉਹ ਇਹਨਾਂ ਦੀ ਜਿਹੜੀ ਕਮੇਟੀ ਆ, ਸਾਡੇ ਅੰਕਲ ਖੜ੍ਹੇ ਆ ਰਾਮਕਰਨ ਜੀ, ਜਿਹੜੇ ਮੇਨ ਇਸ ਕਮੇਟੀ ਦੇ ਆਗੂ ਵੀ ਨੇ, ਅਤੇ ਉਹਨਾਂ ਨੇ ਇਹਨਾਂ ਦੀ ਸਮੁੱਚੀ ਟੀਮ ਨੇ ਇਸ ਲੋੜਵੰਦ ਬੱਚੀ ਨੂੰ ਜਿਹੜਾ ਵਿਆਹ ਦੇ ਵਿੱਚ ਜ਼ਰੂਰੀ ਕੰਮ ਆਉਣ ਵਾਲਾ ਸਮਾਨ ਹੈ, ਉਹ ਅੱਜ ਦਿੱਤਾ। ਸੋ ਅਸੀਂ ਸਾਰੇ ਹੀ ਆਪਣੇ ਸ਼ਹਿਰ ਭਵਾਨੀਗੜ੍ਹ ਵੱਲੋਂ, ਨਗਰ ਕੌਂਸਲ ਦੇ ਪ੍ਰਧਾਨ ਸਾਹਿਬ ਖੜ੍ਹੇ ਆ, MC ਖੜ੍ਹੇ ਆ, ਸਾਰਿਆਂ ਵੱਲੋਂ ਹੀ ਕਮੇਟੀ ਦਾ, ਅੰਕਲ ਜੀ ਦਾ ਧੰਨਵਾਦ ਕਰਦੇ ਹਾਂ ਕਿ ਜੋ ਇਸ ਪਰਿਵਾਰ ਦੀ ਇਹਨਾਂ ਨੇ ਮਦਦ ਕੀਤੀ।
ਹਾਂ, ਗੱਲ ਕਰੀਏ ਡੇਰਾ ਪ੍ਰੇਮੀ ਵੱਲੋਂ ਹੋਵੇ, ਸਫਾਈ ਦੇ ਪ੍ਰਬੰਧਾਂ ਨੂੰ ਲੈ ਕੇ ਹੋਵੇ, ਕਿਸੇ ਦੀ ਮਦਦ ਕਰਨੀ ਹੋਵੇ, ਤਰੀਕਾ ਮਦਦ ਕੀਤੀ ਜਾਂਦੀ ਇਹਨਾਂ ਵੱਲੋਂ, ਕਿਵੇਂ ਦੇਖਦੇ ਹੋ?
ਚੰਗੇ ਕੰਮਾਂ ਦੀ ਹਮੇਸ਼ਾ ਹੀ ਸ਼ਲਾਘਾ ਜਿਹੜੀ ਉਹ ਕਰਨੀ ਬਣਦੀ ਹੈ। ਸਫਾਈ ਵੀ ਬਹੁਤ ਜ਼ਰੂਰੀ ਆ। ਸੋ ਮੈਂ ਸਮਝਦਾ ਕਿ ਜਿੰਨੇ ਕੰਮ ਚੰਗੇ ਚੰਗੇ ਲੋਕ ਚੰਗੇ ਕੰਮ ਕਰਨਗੇ, ਉਨਾ ਹੀ ਆਪਣਾ ਜਿਹੜਾ ਸਮਾਜ ਆ ਉਹ ਵਧੀਆ ਬਣੂਗਾ ਅਤੇ ਲੋਕਾਂ ਨੂੰ ਚੰਗਾ ਸਿੱਖਣ ਨੂੰ ਮਿਲੂਗਾ। ਸੋ ਇਸ ਕਰਕੇ ਇਹ ਵਧਾਈ ਦੇ ਪਾਤਰ ਨੇ ਅਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।